ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Raula Junction ਤੇ। ਅੱਜ ਦਾ ਦਿਨ ਬਹੁਤ ਭਾਵੁਕ ਹੈ। ਅੱਜ ਜਵੰਦਾ ਜੀ ਦਾ ਭੋਗ ਅਤੇ ਅੰਤਿਮ ਅਰਦਾਸ ਸੀ, ਜਿੱਥੇ ਹਜ਼ਾਰਾਂ ਅੱਖਾਂ ਨਮ ਹੋ ਗਈਆਂ ਅਤੇ ਹਰ ਦਿਲ ਨੇ ਇੱਕੋ ਆਵਾਜ਼ ਨਾਲ ਕਿਹਾ, ਉਹ ਚਲਾ ਗਿਆ ਪਰ ਸਾਡੇ ਦਿਲਾਂ ਵਿੱਚ ਸਦਾ ਰਹੇਗਾ। ਰਾਜਵੀਰ ਜਵੰਦਾ ਦੀ ਅੰਤਿਮ ਅਰਦਾਸ ਤੇ ਉਸ ਦੀ ਕੁੜੀ ਨੇ ਭਾਵੁਕ ਹੋ ਕੇ ਕਿਹਾ ਕਿ ਉਹ ਮੇਰੇ ਸਭ ਤੋਂ ਪਿਆਰੇ ਪਾਪਾ ਸਨ। ਉਹ ਮੈਨੂੰ ਆਪਣਾ ਲੱਕੀ ਚਾਰਮ ਮੰਨਦੇ ਸਨ। ਉਹ ਕਹਿੰਦੇ ਸਨ, ਮੈਂ ਕਦੇ ਤੇਰੇ ਤੋਂ ਦੂਰ ਨਹੀਂ ਹੋਣਾ, ਪਰ ਅੱਜ ਉਹ ਮੇਰੇ ਤੋਂ ਦੂਰ ਹੋ ਗਏ ਨੇ। ਜਦ ਮੇਰਾ ਭਵਿੱਖ ਆਏਗਾ, ਮੈਂ ਉਹਨਾਂ ਦੇ ਸਾਰੇ ਸੁਪਨੇ ਪੂਰੇ ਕਰਾਂਗੀ ਅਤੇ ਮੈਂ ਇਹ ਵੀ ਕਹਿਣਾ ਚਾਹੁੰਦੀ ਹਾਂ, ਜੋ ਮੇਰੇ ਪਾਪਾ ਨਾਲ ਹੋਇਆ ਐਸਾ ਕਿਸੇ ਹੋਰ ਦੇ ਪਾਪਾ ਨਾਲ ਨਾ ਹੋਵੇ। ਉਸ ਦੀ ਭੈਣ ਨੇ ਕਿਹਾ ਕਿ ਉਹ ਬਚਪਨ ਤੋਂ ਹੀ ਗਾਇਕੀ ਦਾ ਸ਼ੌਕੀਨ ਸੀ। ਉਹ ਉੱਚੀ ਜਗ੍ਹਾ ਤੇ ਖੜ ਕੇ ਗਾਇਆ ਕਰਦਾ ਸੀ, ਕੁੜਤਾ ਚਾਦਰਾ ਪਾ ਕੇ। ਅਸੀਂ ਹੇਠਾਂ ਬੈਠ ਕੇ ਉਹਨੂੰ ਸੁਣਦੇ ਸਾਂ। ਉਹ ਸਿਰਫ ਗਾਇਕ ਨਹੀਂ ਸੀ, ਬਹੁਤ ਸੋਹਣਾ ਲਿਖਦਾ ਤੇ ਡਰਾਇੰਗ ਕਰਦਾ ਸੀ। ਉਸ ਦੇ ਅੰਦਰ ਹਰ ਕਲਾ ਦਾ ਰੰਗ ਸੀ। ਸਾਡੀ ਮਾਂ ਉਸ ਨੂੰ ਹਮੇਸ਼ਾ ਸ਼ੇਰ ਕਹਿ ਕੇ ਬੁਲਾਉਂਦੀ ਸੀ। ਉਹ ਮਾਂ ਨੂੰ ਬਹੁਤ ਪਿਆਰ ਕਰਦਾ ਸੀ। ਉਹ ਕਹਿੰਦਾ ਸੀ, ਮਾਂ ਮੈਂ ਤੇਰੇ ਲਈ ਕੁਝ ਵੱਡਾ ਕਰਨਾ ਹੈ। ਉਹ ਬਚਪਨ ਤੋਂ ਹੀ ਕਹਿੰਦਾ ਸੀ ਕਿ ਮੈਂ ਵੱਡਾ ਹੋ ਕੇ ਪੁਲਿਸ ਅਫਸਰ ਬਣਾਂਗਾ ਤੇ ਉਹ ਬਣ ਗਿਆ। ਉਹ ਕਹਿੰਦਾ ਸੀ ਮੈਂ ਗਾਇਕ ਬਣਾਂਗਾ ਤੇ ਉਹ ਵੀ ਬਣ ਗਿਆ। ਰੱਬ ਨੇ ਸਾਰੇ ਸੁਪਨੇ ਪੂਰੇ ਕਰ ਦਿੱਤੇ, ਪਰ ਅਫਸੋਸ ਉਮਰ ਛੋਟੀ ਕਰ ਦਿੱਤੀ। ਰਾਜਵੀਰ ਜਵੰਦਾ ਦੀ ਜੀਵਨ ਸਾਥੀ ਹਮੇਸ਼ਾ ਉਸ ਨਾਲ ਖੜੀ ਰਹੀ, ਹਰ ਦੁੱਖ ਤੇ ਖੁਸ਼ੀ ਵਿੱਚ। ਉਹਨਾਂ ਦਾ ਰਿਸ਼ਤਾ ਸੱਚੇ ਪਿਆਰ ਦਾ ਸੀ। ਜਵੰਦਾ ਆਪਣੀ ਪਤਨੀ ਨਾਲ ਬੇਹੱਦ ਪਿਆਰ ਕਰਦਾ ਸੀ। ਉਹ ਕਹਿੰਦਾ ਸੀ, ਮੇਰੀ ਜ਼ਿੰਦਗੀ ਦਾ ਸਭ ਤੋਂ ਸੋਹਣਾ ਤੋਹਫਾ ਮੇਰੀ ਪਤਨੀ ਹੈ। ਅੱਜ ਉਹ ਕਹਿੰਦੀ ਹੈ, ਮੇਰੇ ਨਾਲ ਹਰ ਸਾਹ ਵਿੱਚ ਹੈ। ਉਹ ਹਮੇਸ਼ਾ ਸੇਵਾ ਕਰਨ ਲਈ ਤਿਆਰ ਰਹਿੰਦਾ ਸੀ। ਕਿਸੇ ਨੂੰ ਮਦਦ ਦੀ ਲੋੜ ਹੋਵੇ, ਸਭ ਤੋਂ ਪਹਿਲਾਂ ਪਹੁੰਚਦਾ ਸੀ। ਉਹਦਾ ਦਿਲ ਵੱਡਾ ਸੀ, ਹਮੇਸ਼ਾ ਲੋਕਾਂ ਲਈ ਤਿਆਰ। ਇਸ ਲਈ ਅੱਜ ਹਰ ਦਿਲ ਵਿੱਚ ਉਹਦਾ ਨਾਮ ਹੈ। ਅੱਜ ਦੀ ਅੰਤਿਮ ਅਰਦਾਸ 'ਚ ਗੁਰਦਾਸ ਮਾਨ ਜੀ, ਰਣਜੀਤ ਬਾਵਾ, ਬਡਾਲੀ ਬ੍ਰਦਰਸ, ਮਨਕੀਰਤ ਔਲਖ ਤੇ ਹੋਰ ਕਈ ਵੱਡੇ ਕਲਾਕਾਰ ਵੀ ਪਹੁੰਚੇ। ਸਭ ਨੇ ਹੱਥ ਜੋੜ ਕੇ ਅਰਦਾਸ ਕੀਤੀ, ਕਿਹਾ ਕਿ ਇੱਕ ਸੱਚਾ ਕਲਾਕਾਰ ਕਦੇ ਮਰਦਾ ਨਹੀਂ, ਉਹ ਦਿਲਾਂ ਵਿੱਚ ਜਿਉਂਦਾ ਰਹਿੰਦਾ ਹੈ। ਗੁਰਦਾਸ ਮਾਨ ਜੀ ਨੇ ਉੱਥੇ ਹੀ ਵਾਅਦਾ ਕੀਤਾ ਕਿ ਮੇਰੇ ਅਗਲੇ ਸ਼ੋਅ ਵਿੱਚ ਜਵੰਦੇ ਨੂੰ ਜ਼ਰੂਰ ਯਾਦ ਕੀਤਾ ਜਾਵੇਗਾ ਤੇ ਉਸ ਦੇ ਬਚੇ ਹੋਏ ਸ਼ੋਆਂ ਨੂੰ ਗੁਰਦਾਸ ਮਾਨ ਜੀ ਆਪ ਪੂਰਾ ਕਰਨਗੇ। ਇਹ ਸੀ ਇੱਕ ਸੱਚੇ ਕਲਾਕਾਰ ਵੱਲੋਂ ਦੂਜੇ ਕਲਾਕਾਰ ਲਈ ਪਿਆਰ ਦਾ ਨਮੂਨਾ। ਉਹਨਾਂ ਦੇ ਪਰਿਵਾਰ ਨੇ ਕਿਹਾ, ਵੀਰ ਦਾ ਚਲੇ ਜਾਣਾ ਸਾਡੇ ਲਈ ਬਹੁਤ ਵੱਡਾ ਘਾਟਾ ਹੈ, ਪਰ ਅਸੀਂ ਅਰਦਾਸ ਕਰਦੇ ਹਾਂ ਰੱਬ ਉਹਦੀ ਆਤਮਾ ਨੂੰ ਸ਼ਾਂਤੀ ਦੇਵੇ। ਜੋ ਵੀ ਅੱਜ ਉਸ ਦੀ ਅੰਤਿਮ ਅਰਦਾਸ ਵਿੱਚ ਪਹੁੰਚੇ ਹਨ, ਉਹਨਾਂ ਸਭ ਦਾ ਦਿਲੋਂ ਧੰਨਵਾਦ। ਤੁਸੀਂ ਸਭ ਆਪਣੀ ਸਿਹਤ ਦਾ ਧਿਆਨ ਰੱਖੋ, ਇਹ ਉਹਦਾ ਸੱਚਾ ਸਤਿਕਾਰ ਹੋਵੇਗਾ। ਉਹ ਸਾਡੇ ਵਿੱਚ ਨਹੀਂ, ਪਰ ਉਹਦੀਆਂ ਯਾਦਾਂ ਸਾਡੇ ਵਿਚਕਾਰ ਰਹਿਣਗੀਆਂ। ਉਹ ਸਦਾ ਅਮਰ ਰਹੇਗਾ ਤੇ ਪਰਿਵਾਰ ਵੱਲੋਂ ਸਾਰੀ ਸਾਧ ਸੰਗਤ ਦਾ ਬਹੁਤ-ਬਹੁਤ ਧੰਨਵਾਦ ਕੀਤਾ ਗਿਆ। ਉਹ ਚਲਾ ਗਿਆ, ਪਰ ਆਪਣੀ ਆਵਾਜ਼, ਆਪਣਾ ਪਿਆਰ ਤੇ ਆਪਣਾ ਨਾਮ ਸਾਡੇ ਦਿਲਾਂ ਵਿੱਚ ਸਦਾ ਲਈ ਛੱਡ ਗਿਆ। ਉਹ ਸਦਾ ਅਮਰ ਰਹੇਗਾ ਤੇ ਸਾਡੇ ਦਿਲਾਂ ਵਿੱਚ ਸਦਾ ਉਸ ਲਈ ਪਿਆਰ ਰਹੇਗਾ। ਤਾਂ ਦੋਸਤੋ, ਕਿਵੇਂ ਲੱਗੀ ਤੁਹਾਨੂੰ ਸਾਡੀ ਅੱਜ ਦੀ ਵੀਡੀਓ? ਜੇ ਵੀਡੀਓ ਚੰਗੀ ਲੱਗੀ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲੋ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਜਦ ਤੱਕ ਲਈ ਧੰਨਵਾਦ ਜੀ।